ਵਰਕਰ ਸਾਹਿਬਾਨ, ਮਜ਼ਦੂਰ ਜਥੇਬੰਦੀਆਂ ਦੀ ਲੀਡਰਸ਼ਿਪ, ਮੇਰੇ ਕਿਸਾਨ ਮਜ਼ਦੂਰ ਭਰਾਵੋ, ਮੇਰੀਆਂ ਮਾਵਾਂ ਭੈਣਾਂ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਮੈਥੋਂ ਪਹਿਲਾਂ ਬੋਲਦੇ ਹੋਏ ਬੁਲਾਰਿਆਂ ਨੇ ਦੱਸਿਆ ਹੈ ਕਿ ਆਪਾਂ ਸੰਯੁਕਤ ਮੋਰਚੇ ਦੇ ਸੱਦੇ ਦੇ ਅਨੁਸਾਰ ਖੇਤੀ ਨੀਤੀ ਦਾ ਜਿਹੜਾ ਇੱਕ ਡਰਾਫਟ ਸਟੇਟ ਸਰਕਾਰਾਂ ਨੂੰ ਕੇਂਦਰ ਸਰਕਾਰ ਨੇ, ਮੈਂ ਕਹੂੰਗਾ ਵੀ ਪਿਛਲੇ ਦਰਵਾਜ਼ਿਓਂ ਭੇਜਿਆ, ਉਸ ਡਰਾਫਟ ਦੇ ਵਿਰੋਧ ਦੇ ਵਿੱਚ ਉਸ ਨੂੰ ਰੱਦ ਕਰਨ ਦੇ ਲਈ ਤੇ ਉਸ ਨੂੰ ਮੰਗ ਨੂੰ ਮਨਵਾਉਣ ਦੇ ਲਈ ਅਸੀਂ ਉਸ ਦੀਆਂ ਕਾਪੀਆਂ ਸਾੜਨ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ। ਜਿਵੇਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਦਿੱਲੀ ਦਾ ਜਿਹੜਾ ਇਤਿਹਾਸਕ ਅੰਦੋਲਨ, ਉਹ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਬਣਾਇਆ ਗਿਆ ਸੀ। ਜਿਹੜੇ ਤਿੰਨ ਕਾਨੂੰਨ ਬਣਾਏ ਸੀ, ਭਾਵੇਂ ਕਿ ਉਹ ਖੇਤੀ ਕਾਨੂੰਨ ਕਿਹਾ ਗਿਆ, ਪਰ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਕਿ ਉਹ ਜਿਹੜੇ ਤਿੰਨੇ ਕਾਨੂੰਨ ਸੀ, ਉਹ ਸਾਡੇ ਪੂਰੇ ਅਰਥਚਾਰੇ ਨੂੰ ਕੰਟਰੋਲ ਕਰਨ ਵਾਲੇ ਸੀ। ਇਕੱਲੀ ਖੇਤੀ ਨਹੀਂ, ਉਸ ਦੇ ਨਾਲ ਸਾਡੀ ਮੰਡੀ, ਉਸ ਦੇ ਨਾਲ ਸਾਡਾ ਪੀਡੀਐਸ ਸਿਸਟਮ, ਅਨਾਜ ਦਾ ਸਾਂਭ ਸੰਭਾਲ, ਰੱਖ ਉਹਦੀ ਖਰੀਦ, ਇਹ ਸਾਰਾ ਕੁਝ ਉਹਦੇ ਸ਼ਾਮਲ ਸੀ। ਉਸੇ ਤਰ੍ਹਾਂ ਦਾ ਜਿਹੜਾ ਡਰਾਫਟ ਪਾਲਿਸੀ ਹੈ, ਕੇਂਦਰ ਸਰਕਾਰ ਨੇ ਬੜੀ ਸ਼ੈਤਾਨੀ ਦੇ ਨਾਲ ਹੁਣ ਇਸ ਗੱਲ ਨੂੰ ਮੰਨਦਿਆਂ ਹੋਇਆਂ, ਜਿਹੜੀ ਪਹਿਲਾਂ ਨਹੀਂ ਮੰਨਦੇ ਸੀ ਕਿ ਇਹ ਖੇਤੀ ਰਾਜਾਂ ਦਾ ਵਿਸ਼ਾ ਹੈ ਤੇ ਰਾਜਾਂ ਦੇ ਰਾਹੀਂ ਉਹ ਲਾਗੂ ਕਰਵਾਉਣ ਵਾਸਤੇ ਹੁਣ ਉਹ ਰਾਜਾਂ ਨੂੰ ਭੇਜਤਾ। ਵੱਖ-ਵੱਖ ਰਾਜਾਂ ਦੇ ਵਿੱਚ ਇਹ ਡਰਾਫਟ ਖਰੜਾ ਰਾਜਾਂ ਦੀਆਂ ਸਰਕਾਰਾਂ ਨੂੰ 15 ਦਿਨਾਂ ਵਾਸਤੇ ਕਿਹਾ ਗਿਆ ਕਿ ਇਸ ਤੇ ਪਾਸ ਕਰਕੇ ਇਸ ਤੇ ਕਾਰਵਾਈ ਅੱਗੇ ਕਰੋ। ਪਰ ਜਿੱਥੋਂ ਤੱਕ ਸਾਡੇ ਪੰਜਾਬ ਦੀ ਗੱਲ ਹੈ, ਅਸੀਂ ਸਮੁੱਚੀਆਂ ਜਥੇਬੰਦੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਨਾਲ, ਉਹਦੇ ਖੇਤੀ ਮੰਤਰੀ ਨਾਲ ਮੀਟਿੰਗ ਕਰਕੇ ਉਸ ਨੂੰ ਸਪਸ਼ਟ ਕਹਿ ਦਿੱਤਾ ਤੇ ਰੱਦ ਕਰ ਦਿੱਤਾ ਮੋਰਚੇ ਨੇ ਮੀਟਿੰਗ ਕਰਕੇ ਕਿ ਇਹ ਉਹੀ ਕਾਨੂੰਨ ਹੈ, ਉਹੀ ਨੀਤੀਆਂ ਹੈ, ਜਿਨ੍ਹਾਂ ਨੂੰ ਸਰਕਾਰ ਪਿਛਲੇ ਦਰਵਾਜ਼ਿਓਂ ਲਾਗੂ ਕਰਨਾ ਚਾਹੁੰਦੀ ਹੈ, ਖੇਤੀ ਨੂੰ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਹੈ, ਮੰਡੀ ਨੂੰ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਹੈ ਤੇ ਜਿਹੜੇ ਕਿ ਅਸੀਂ ਨਾਮਨਜ਼ੂਰ ਕਰਦੇ ਹਾਂ, ਅਸੀਂ ਰੱਦ ਕਰਦੇ ਹਾਂ। ਅੱਜ ਆਪਾਂ ਉਹਦੀਆਂ ਕਾਪੀਆਂ ਸਾੜਨ ਦੇ ਵਾਸਤੇ ਇੱਥੇ ਇਕੱਠੇ ਹੋਏ ਹਾਂ। ਦੂਜੀ ਇੱਕ ਮੈਂ ਹੋਰ ਘਟਨਾ ਦਾ ਜ਼ਿਕਰ ਕਰੂੰਗਾ ਕਿ ਤੁਸੀਂ ਮੀਡੀਆ ਰਾਹੀਂ ਜਾਂ ਬਹੁਤੇ ਸਾਥੀਆਂ ਨੇ ਜਾ ਕੇ, ਜਿਹੜੀ ਕਿ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਜਿੱਥੇ ਅੱਠ ਮਜ਼ਦੂਰ ਪਰਿਵਾਰਾਂ ਨੂੰ ਬੁਰੀ ਤਰ੍ਹਾਂ ਉਹਨਾਂ ਦੇ ਘਰਾਂ ਦੇ ਅੰਦਰ ਵੜ ਕੇ ਨਸ਼ੇ ਦੇ ਸਮਗਲਰਾਂ ਨੇ 50-60 ਬੰਦੇ ਇਕੱਠੇ ਕਰਕੇ ਉਹਨਾਂ ਘਰਾਂ ਨੂੰ ਤਹਿਸ ਨਹਿਸ ਕੀਤਾ, ਔਰਤਾਂ, ਬੱਚਿਆਂ ਤੇ ਬਾਲਗ ਵਿਅਕਤੀਆਂ ਦੀ, ਬਜ਼ੁਰਗਾਂ ਦੀ ਕੁੱਟਮਾਰ ਕੀਤੀ, ਉਹਨਾਂ ਦੇ ਬੁਰੀ ਤਰ੍ਹਾਂ ਸੱਟਾਂ ਮਾਰੀਆਂ ਗਈਆਂ, ਕਈਆਂ ਨੇ ਭੱਜ ਕੇ ਜਾਨ ਬਚਾਈ ਤੇ ਉਸ ਤੋਂ ਬਾਅਦ ਘਰ ਦਾ ਸਾਰਾ ਸਮਾਨ ਤਹਿਸ ਨਹਿਸ ਕਰ ਦਿੱਤਾ ਗਿਆ।
ਤੇ ਘਰਾਂ ਨੂੰ ਅੱਗਾਂ ਲਗਾ ਕੇ ਮੈਂ ਖੁਦ ਉਸ ਘਟਨਾ ਦਾ ਦੌਰਾ ਕੀਤਾ। ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਬਹੁਤ ਸਾਰੀਆਂ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਕਿਸਾਨ ਯੂਨੀਅਨ ਉਗਰਾਹਾਂ ਤੇ ਸਿੱਧੂਪੁਰ ਦੇ ਵਰਕਰ ਵੀ ਉੱਥੇ ਹਾਜ਼ਰ ਸੀ। ਕਿਸਾਨਾਂ ਦੀਆਂ ਤਿੰਨ ਚਾਰ ਜਥੇਬੰਦੀਆਂ ਸੀ। ਅਸੀਂ ਉੱਥੇ ਪੀੜਤ ਪਰਿਵਾਰਾਂ ਨਾਲ ਜਿੱਥੇ ਦੁੱਖ ਸਾਂਝਾ ਕੀਤਾ, ਉੱਥੇ ਇਸ ਘਟਨਾ ਤੇ ਪ੍ਰਸ਼ਾਸਨ ਜਿਹਦੇ ਤੇ ਪਰਦਾ ਪਾਉਣ ਦਾ ਯਤਨ ਕਰ ਰਿਹਾ ਹੈ ਤੇ ਕੁਝ ਪਰਿਵਾਰਾਂ ਦੀ ਉਸ ਨੂੰ ਲੜਾਈ ਬਣਾ ਕੇ ਪੇਸ਼ ਕਰ ਰਿਹਾ ਹੈ। ਐਕਚੁਅਲੀ ਉਹ ਕਿਸੇ ਪਰਿਵਾਰਾਂ ਦੀ ਲੜਾਈ ਨਹੀਂ, ਉਹ ਨਸ਼ਾ ਸਮਗਲਰਾਂ ਦੁਆਰਾ ਉਹਨਾਂ ਨੂੰ ਰੋਕੇ ਜਾਣ ਤੇ ਉਹਨਾਂ ਦੁਆਰਾ ਲੋਕਾਂ ਤੇ ਦਹਿਸ਼ਤ ਪਾਉਣ ਵਾਸਤੇ ਤੇ ਜਿਹੜਾ ਸਿਆਸੀ ਲੋਕਾਂ ਦਾ, ਪੁਲਿਸ ਪ੍ਰਸ਼ਾਸਨ ਦਾ ਤੇ ਸਮਗਲਰਾਂ ਦਾ ਨਾਪਾਕ ਗੱਠਜੋੜ ਸਾਡੇ 15 ਸਾਲਾਂ ਤੋਂ, 20 ਸਾਲਾਂ ਤੋਂ, ਅਕਾਲੀਆਂ ਤੋਂ ਲੈ ਕੇ ਆ ਤਿੰਨ ਚਾਰ ਸਰਕਾਰਾਂ ਬਦਲ ਗਈਆਂ, ਹੁਣ 3 ਸਾਲ ਦੇ ਲਗਭਗ ਇਹਨਾਂ ਨੂੰ ਹੋ ਗਿਆ, ਇਹ ਗੱਠਜੋੜ ਚੱਲ ਰਿਹਾ ਹੈ ਤੇ ਸਾਡੀ ਨੌਜਵਾਨ ਪੀੜ੍ਹੀ ਦੀ ਜ਼ਿੰਦਗੀ ਨੂੰ ਤਹਿਸ ਨਹਿਸ ਕਰ ਰਿਹਾ ਹੈ, ਘਰਾਂ ਨੂੰ ਉਜਾੜ ਰਿਹਾ ਹੈ, ਬੀਬੀਆਂ ਵਿਧਵਾ ਹੋ ਰਹੀਆਂ ਤੇ ਬੱਚੇ ਨੇ ਸਾਡੇ ਮਰ ਰਹੇ ਨੇ। ਇਹ ਉਸੇ ਸਾਰੇ ਘਟਨਾਕ੍ਰਮ ਦਾ ਨਤੀਜਾ ਹੈ। ਉਹਨਾਂ ਲੋਕਾਂ ਨੇ ਪਹਿਲਾਂ ਥਾਣੇ ਤੱਕ ਪਹੁੰਚ ਕੀਤੀ, ਨਈਆਂ ਵਾਲੇ ਥਾਣੇ ਤੱਕ ਉਹਨਾਂ ਦੀ ਗੱਲ ਨਹੀਂ ਸੁਣੀ ਗਈ ਤੇ ਜਦੋਂ ਘਟਨਾ ਵਾਪਰ ਗਈ, ਬੜੀ ਸ਼ਰਮ ਦੀ ਗੱਲ ਹੈ ਕਿ ਥਾਣੇ ਦੀ SHO ਆ ਜਿਹੜੀ, ਉਹ 3 ਵਜੇ ਤੱਕ, ਰਾਤ ਦੀ ਘਟਨਾ ਸੀ 9 ਤਰੀਕ, 9 ਜਨਵਰੀ ਰਾਤ ਦੀ, ਤੇ ਦੂਜੇ ਦਿਨ 10 ਤਰੀਕ ਨੂੰ ਦੋ ਮੁਲਾਜ਼ਮ ਭੇਜ ਕੇ ਖਾਨਾ ਪੂਰਤੀ ਕਰਤੀ। ਜਦੋਂ ਮੀਡੀਆ ਗਿਆ ਉੱਥੇ, ਮੀਡੀਆ ਦੀਆਂ ਬਾਈਟਾਂ ਤੇ ਮੀਡੀਆ ਦੀ ਸਾਰੀ ਕਵਰੇਜ ਲੋਕਾਂ ਦੇ ਸਾਹਮਣੇ ਆਈ, ਤਾਂ ਬੀਬੀ ਉਹ ਜਿਹੜੀ SHO ਹੈ, 3 ਵਜੇ ਪਹੁੰਚੀ ਹੈ ਪਿੰਡ ਮੌਕਾ ਵੇਖਣ ਦੇ ਵਾਸਤੇ। ਤੇ ਜਦੋਂ ਉੱਥੇ ਜਥੇਬੰਦੀਆਂ ਜਾਣ ਲੱਗੀਆਂ, ਉਹਨਾਂ ਨੂੰ ਪਤਾ ਲੱਗਿਆ, ਤਾਂ ਜਾ ਕੇ ਪ੍ਰਸ਼ਾਸਨ ਉੱਥੇ ਮੁਸਤੈਦ ਹੋਇਆ। ਸਾਥੀਓ, ਸਾਡੇ ਲਈ ਇਹ ਚਿੰਤਾ ਦਾ ਵਿਸ਼ਾ ਹੈ, ਸਾਡੇ ਵਾਸਤੇ ਬਹੁਤ ਵੱਡਾ ਸਵਾਲ ਹੈ ਕਿ ਜਿਹੜੇ ਲੋਕ ਆਵਾਜ਼ ਉਠਾਉਂਦੇ ਆ, ਚਾਹੇ ਉਹ ਨਸ਼ਾ ਸਮਗਲਰਾਂ ਦੇ ਵਿਰੁੱਧ ਹੋਣ, ਸਰਕਾਰ ਦੇ ਵਿਰੁੱਧ ਹੋਣ, ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਤਸ਼ੱਦਦ, ਇਸ ਤਰ੍ਹਾਂ ਦਾ ਉਹਨਾਂ ਨੂੰ ਦਬਾ ਕੇ ਰੱਖਣ ਦੇ ਵਸੀਲੇ ਆ ਜਿਹੜੇ ਹਰ ਪਾਸਿਓਂ ਵਰਤੇ ਜਾਂਦੇ ਆ, ਪ੍ਰਸ਼ਾਸਨ ਵਾਲੇ ਪਾਸਿਓਂ ਵੀ ਤੇ ਇਹਨਾਂ ਗੁੰਡਾਗਰਦਾਂ ਵੱਲੋਂ ਵੀ। ਇਹ ਅੱਗ ਹੈ ਜਿਹੜੀ, ਉਹ ਇਕੱਲੇ ਅੱਠ ਮਜ਼ਦੂਰ ਪਰਿਵਾਰਾਂ ਦੇ ਘਰਾਂ ਨੂੰ ਨਹੀਂ ਲੱਗੀ, ਇਹ ਸਾਰੇ ਪੰਜਾਬ ਨੂੰ ਅੱਗ ਲੱਗੀ ਹੋਈ ਹੈ। ਸਾਰੇ ਪੰਜਾਬ 'ਚ ਨੌਜਵਾਨ ਬੱਚੇ ਸਾਡੇ ਮਰ ਰਹੇ ਆ। ਸਾਡੇ ਵਾਸਤੇ ਅੱਜ ਪੰਜਾਬ ਦੇ ਵਿੱਚ ਬਹੁਤ ਵੱਡਾ ਮੁੱਦਾ ਹੈ। ਕਾਂਗਰਸ ਸਰਕਾਰ ਨੇ ਕਿਹਾ ਸੀਗਾ ਵੀ ਅਕਾਲੀਆਂ ਨੇ ਨਸ਼ਾ ਲਿਆਂਦਾ ਤੇ ਅਸੀਂ 4 ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਆਹ ਦਮਦਮਾ ਸਾਹਿਬ ਜਿਹੜਾ ਉਹ ਚਲਾ ਗਿਆ ਹੁਣ BJP ਦੇ ਵਿੱਚ, ਕਾਂਗਰਸ ਦਾ ਮੁੱਖ ਮੰਤਰੀ, ਉਹਨੇ ਸਹੁੰ ਖਾਧੀ ਸੀ। ਤੇ ਇਸ ਤੋਂ ਬਾਅਦ ਇਹ ਕਹਿੰਦੇ ਸੀ ਅਸੀਂ ਤਾਂ ਚੁਟਕੀ ਮਾਰ ਕੇ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦਿਆਂਗੇ, ਜਿਹੜੇ ਹੁਣ ਗੱਦੀ ਤੇ ਬੈਠੀ ਆ ਭਗਵੰਤ ਮਾਨ ਸਰਕਾਰ। ਪਰ ਨਸ਼ਾ ਦਿਨੋਂ ਦਿਨ ਵੱਧ ਰਿਹਾ ਹੈ। ਜਿੱਥੇ ਅਸੀਂ ਆਪਣੀਆਂ ਆਰਥਿਕ ਮੰਗਾਂ ਵਾਸਤੇ ਚਾਹੇ ਉਹ ਅੱਜ ਨੀਤੀ ਡਰਾਫਟ ਦੇ ਖਰੜੇ ਦੀ ਗੱਲ ਹੈ, ਐਮਐਸਪੀ ਦਾ ਸਵਾਲ ਹੈ, ਕਿਸਾਨਾਂ ਦੇ ਕਰਜ਼ੇ ਦਾ ਸਵਾਲ ਹੈ, ਸਾਡੀਆਂ ਬਜ਼ੁਰਗ ਮਾਵਾਂ ਤੇ ਸਾਡੇ ਬਜ਼ੁਰਗਾਂ ਵਾਸਤੇ ਪੈਨਸ਼ਨ ਦਾ ਸਵਾਲ ਹੈ, ਜਿੱਥੇ ਇਹਨਾਂ ਮੰਗਾਂ ਵਾਸਤੇ ਸਾਡੀ ਲੜਾਈ ਨਿਰੰਤਰ ਜਾਰੀ ਹੈ, ਉੱਥੇ ਜਿਹੜੇ ਸਮਾਜਿਕ ਮੁੱਦੇ ਹੈ, ਚਾਹੇ ਉਹ ਨਸ਼ੇ ਦੀ ਗੱਲ ਹੈ, ਚਾਹੇ ਸਮਾਜ ਦੇ ਅੰਦਰ ਇਹ ਨਿੱਤ ਦਿਨ ਫੈਲ ਰਹੀ ਗੈਂਗਸਟਰਵਾਦ ਤੇ ਗੁੰਡਾਗਰਦੀ ਦੀ ਗੱਲ ਹੈ, ਸਾਨੂੰ ਇਹਦੇ ਵਿਰੁੱਧ ਆਵਾਜ਼ ਆ ਜਿਹੜੀ ਉਠਾਉਣੀ ਚਾਹੀਦੀ ਹੈ, ਅਸੀਂ ਉਠਾਵਾਂਗੇ। ਤੇ ਉਹਨਾਂ ਪੀੜਤ ਪਰਿਵਾਰਾਂ ਨੂੰ ਮੈਂ ਪ੍ਰਸ਼ਾਸਨ ਇੱਥੇ ਖੜਾ, ਮੈਂ ਚੇਤਾਵਨੀ ਦੇਣੀ ਚਾਹੁੰਦਾ ਕਿ ਉਹ ਘਟਨਾ ਤੇ ਪਰਦਾ ਨਾ ਪਾਵੇ, ਇਸ ਘਟਨਾ ਨੂੰ ਪਰਿਵਾਰਾਂ ਦੀ ਲੜਾਈ ਨਾ ਬਣਾਵੇ। ਉਹ ਨਸ਼ੇ ਦੇ ਨੈਕਸਸ ਦੇ ਵਿੱਚੋਂ ਨਿਕਲੀ ਹੋਈ ਇੱਕ ਘਟਨਾ ਹੈ। ਉਹਨਾਂ ਲੱਠਮਾਰਾਂ ਵੱਲੋਂ ਇਹ ਵਰਤਾਇਆ ਗਿਆ ਕਹਿਰ ਹੈ ਜਿਹੜੇ ਨਸ਼ਾ ਸ਼ਰੇਆਮ ਵੇਚਦੇ ਆ। ਹਰ ਪਿੰਡ 'ਚ ਆ, ਉਹ ਇਕੱਲੇ ਦਾਨ ਸਿੰਘ ਵਾਲੇ 'ਚ ਨਹੀਂ, ਹਰ ਪਿੰਡ 'ਚ ਹੈ। ਇਸ ਕਰਕੇ ਮੈਂ ਜ਼ਿਆਦਾ ਲੰਬਾ ਨਹੀਂ ਬੋਲਦਾ, ਮੇਰੇ ਹੋਰ ਸਾਥੀਆਂ ਨੇ ਬੋਲਣਾ ਹੈ ਤੇ ਅਸੀਂ ਇਹਨਾਂ ਗੱਲਾਂ ਦੇ ਵਿਰੁੱਧ ਲੜਨਾ ਹੈ, ਸਾਨੂੰ ਮੈਦਾਨ ਦੇ ਅੰਦਰ ਰਹਿਣਾ ਪੈਣਾ ਹੈ।